ਲਾਡੋਵਾਲ ਟੋਲ ਪਲਾਜ਼ਾ ਤੇ ਕਿਸਾਨ ਜਥੇਬੰਦੀਆਂ ਪਿਛਲੇ 15 ਦਿਨਾਂ ਤੋਂ ਟੂਲ ਪਲਾਜ਼ਾ ਦੇ ਵਧਾਏ ਹੋਏ ਚਾਰਜ ਵਾਪਸ ਲੈਣ ਲਈ ਡਟੀਆਂ ਹੋਈਆਂ ਹਨ ਅਤੇ ਅੱਜ ਉਨ੍ਹਾਂ ਵੱਲੋਂ ਪੂਰਨ ਤੌਰ ਤੇ ਟੂਲ ਪਲਾਜ਼ਾ ਲਗਭਗ 2:30 ਵਜੇ ਬੰਦ ਕਰਨ ਦਾ ਐਲਾਨ ਕੀਤਾ ਸੀ। ਆਓ ਚੈਨਲ Eagle Eye 24 ਜਰੀਏ ਦੇਖਦੇ ਹਾਂ ਪੂਰੀ ਖਬਰ। ਹੋਰ ਖਬਰਾਂ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ।
ਬਾਬਾ ਟੈਕਸੀ ਯੂਨੀਅਨ ਅਤੇ ਟਰੱਕ ਯੂਨੀਅਨ ਮੁੱਖ ਮੰਗਾਂ ਜਿਹੜੀਆਂ ਜੋ ਲਗਾਤਾਰ ਟੋਲ ਪਲਾਜ਼ੇ ਦੇ ਰੇਟ ਵਿੱਚ ਵਾਧਾ ਕੀਤਾ, ਉਸ ਨੂੰ ਘੱਟ ਕਰਕੇ 150 ਰੁਪਏ ਦੀ ਪਰਚੀ 24 ਘੰਟੇ ਦੀ ਕੀਤੀ ਜਾਵੇ ਤੇ ਇਸੇ ਤਰ੍ਹਾਂ ਵੱਡੇ ਵਾਹਨਾਂ ਦਾ ਰੇਟ ਵੀ ਸੈੱਟ ਕੀਤਾ ਜਾਵੇ। ਟੋਲ ਪਲਾਜ਼ਾ ਦਾ ਮਹੀਨਾ ਪਾਸ ਵਿੱਚ ਜੋ ਵਾਧਾ ਕੀਤਾ, ਉਸ ਨੂੰ ਘੱਟ ਕਰਕੇ 170 ਰੁਪਏ ਮਹੀਨਾ ਕੀਤਾ ਜਾਵੇ ਤੇ 20 ਕਿਲੋਮੀਟਰ ਦੇ ਅੰਦਰ ਆਂਦੇ ਏਰੀਏ ਨੂੰ ਟੋਲ ਫ੍ਰੀ ਕੀਤਾ ਜਾਵੇ। ਇਹਨਾਂ ਨੇ ਇਹ ਵੀ ਕਹਿ ਦਿੱਤਾ ਆ ਕਿ ਜਦ ਤੱਕ ਇਹਨਾਂ ਮੰਗਾਂ ਨੂੰ ਪੂਰਾ ਨਹੀਂ ਕੀਤਾ ਜਾਂਦਾ, ਟੋਲ ਪਲਾਜ਼ਾ ਅਣਮਿੱਥੇ ਸਮੇਂ ਲਈ ਫ੍ਰੀ ਰਹੇਗਾ। ਇਹ ਤੁਸੀਂ ਦੇਖ ਪਾ ਰਹੇ ਹੋ। ਪਬਲਿਕ ਕੈਰੀਅਰ ਟਾਟਾ 401 ਕੇਂਦਰ ਯੂਨੀਅਨ ਜ਼ਿਲ੍ਹਾ, ਸੌਰੀ, ਫਿਲੌਰ ਔਰ ਟਰੱਕ ਯੂਨੀਅਨ ਜਗਰਾਉਂ। ਤੁਸੀਂ ਜਿਹੜੀਆਂ ਟੋਲ ਪਲਾਜ਼ਾ ਉਸ ਦੀਆਂ ਤਸਵੀਰਾਂ ਲਿਖ ਰਹੇ ਹੋ ਤੇ ਔਰ ਦੂਰ ਤੱਕ ਤੁਸੀਂ ਦੇਖ ਪਾ ਰਹੇ ਹੋ ਕਿ ਕਾਰ ਸੇਵਾ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਲਿਖਿਆ। ਗੁਰੂ ਕਾ ਜਿਹੜਾ ਅਤੁੱਟ ਲੰਗਰ ਹੈਗਾ ਆ, ਉਹ ਇੱਥੇ ਵੀ ਵਰਤਾਇਆ ਜਾ ਰਿਹਾ। ਭਾਰਤੀ ਕਿਸਾਨ ਯੂਨੀਅਨ ਦੁਆਬਾ।
ਤੁਹਾਡੇ ਇੱਥੇ ਜੀ ਆਇਆਂ ਕਹਿੰਦੇ ਆ। ਭੈਣ ਮਨਜੀਤ ਕੌਰ ਗਰੇਵਾਲ ਲੁਧਿਆਣੇ ਤੋਂ, ਰਮਨਦੀਪ ਸਿੰਘ ਲੁਧਿਆਣਾ, ਟਰੱਕ ਯੂਨੀਅਨ ਨੂਰ ਮਹਿਲ ਜਸਵੰਤ ਸਿੰਘ ਜੀ, ਇਹਨਾਂ ਦੇ ਬਹੁਤ ਬਹੁਤ ਧੰਨਵਾਦੀ ਆ। ਔਰ ਜਗਰਾਉਂ ਤੋਂ ਟਰੱਕ ਯੂਨੀਅਨ ਵਾਲੇ ਭਰਾ ਸਾਡੇ ਆਏ ਨੇ, ਇਹਨਾਂ ਦੇ ਤਹਿ ਦਿਲੋਂ ਸ਼ੁਕਰਗੁਜ਼ਾਰ ਆ।
ਬਹੁਤ ਸਹਾਇਕ ਜਥੇਬੰਦੀਆਂ, ਸਾਡੀਆਂ ਕਿਸਾਨ ਜਥੇਬੰਦੀਆਂ, ਸਮਾਜ ਸੇਵੀ ਜਥੇ,
ਔਰ ਠੰਡੇ ਮਿੱਠੇ ਜਲ ਦੀ ਜਿਹੜੀ ਹੈਗੀ ਇੱਥੇ ਛਬੀਲ ਵੀ ਲਗਾਈ ਹੋਈ ਹੈਗੀ ਆ। ਨੌਜਵਾਨ ਜਿਹੜੇ ਆ ਦੇਖੋ ਸੇਵਾ ਕਰ ਰਹੇ ਨੇ।
ਇਹ ਲੋਟੂ ਟੋਲੇ ਦੇ ਕੋਲੋਂ ਆਪਣੇ ਲੋਕਾਂ ਦਾ ਖਹਿੜਾ ਛਡਵਾਉਣ ਦੇ ਲਈ ਇਹ ਜੋ ਪ੍ਰਕਰਨ ਅੱਜ ਆਪਾਂ ਆਰੰਭਿਆ ਸੀਗਾ, ਉਹ ਅੱਜ ਦੇ ਦਿਨ ਉਹ ਆਖਰੀ ਕਾਲ ਜਿਹੜੀ ਆ ਜਥੇਬੰਦੀਆਂ ਦੀ ਆਪਸੀ ਸਾਂਝ ਦੇ ਨਾਲ ਦਿੱਤੀ ਗਈ ਹੈ। ਉਹਦੇ ਵਿੱਚ ਜਿੱਥੋਂ ਜਿੱਥੋਂ ਵੀ ਜਥੇਬੰਦੀਆਂ ਜਥੇ ਜਿਹੜੇ ਆ ਰਹੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਆਪਣੇ ਆਪਣੇ ਕਾਫਲੇ ਦਾ ਨਾਂ, ਆਪਣੇ ਆਪਣੇ ਯੂਨੀਅਨ ਦਾ ਇੱਕ ਇੱਕ ਲਿਖਾਰੀ ਬੈਠ ਉਹਦੇ ਅੰਦਰ। ਜਿੱਥੇ ਮੈਂ ਵੀਰ ਇੰਦਰਵੀਰ ਸਿੰਘ ਕਾਦੀਆਂ ਦਾ ਪ੍ਰਧਾਨ ਸਾਹਿਬ ਦਾ ਧੰਨਵਾਦ ਕਰਦਾ ਹਾਂ, ਉੱਥੇ ਸਾਡੇ ਦੁਆਬੇ ਦੇ ਉੱਚ ਕੋਟੀ ਦੇ ਲੀਡਰ ਸਰਦਾਰ ਬਲਵਿੰਦਰ ਸਿੰਘ ਜੀ ਸਾਬੀ ਸਾਹਿਬ, ਉਹ ਵੀ ਇੱਥੇ ਸਾਡੇ ਵਿੱਚ ਬੈਠੇ ਨੇ। ਸੱਟ ਲੱਗਣ ਦੇ ਬਾਵਜੂਦ ਵੀ ਉਹਨਾਂ ਨੇ ਹਾਜ਼ਰੀ ਲਵਾਈ ਹੈ, ਮੈਂ ਉਹਨਾਂ ਦਾ ਧੰਨਵਾਦ ਕਰਦਾ ਹਾਂ। ਉਹਨਾਂ ਤੋਂ ਬਾਅਦ ਸਰਦਾਰ ਰਛਪਾਲ ਸਿੰਘ ਜੀ ਪ੍ਰਧਾਨ ਕੈਂਟਰ ਯੂਨੀਅਨ ਫਿਲੌਰ, ਸਰਦਾਰ ਗੁਰਨਾਮ ਸਿੰਘ ਜੀ ਚੜੂਨੀ ਸਾਹਿਬ ਮੁਠੱਡਾ, ਸਰਦਾਰ ਲਖਵਿੰਦਰ ਸਿੰਘ ਜੀ ਲੱਖਾ, ਮਨਜੀਤ ਸਿੰਘ ਜੀ ਨੰਗਲ, ਸਰਦਾਰ ਲਖਵੀਰ ਤੋਂ ਇਕਾਈ ਪ੍ਰਧਾਨ ਨੇ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ, ਉਹਨਾਂ ਨੇ ਹਰੇਕ ਤਰੀਕੇ ਦੇ ਨਾਲ ਸੇਵਾ ਵਿੱਚ ਯੋਗਦਾਨ ਪਾਇਆ, ਮੈਂ ਉਹਨਾਂ ਦਾ ਧੰਨਵਾਦ ਕਰਾਂ, ਚਾਹੇ ਧੰਨਵਾਦ ਕਰਦਾ। ਜਿਹੜੇ ਸੱਜਣ ਲੰਗਰਾਂ ਦੇ ਮੂਹਰੇ ਖੜੋਤੇ ਨੇ ਨਾ, ਮੇਰੇ ਭਰਾ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਤੁਸੀਂ ਇਸ ਧਰਨੇ ਦੇ ਵਿੱਚ ਆਏ ਆ, ਮੇਨ ਕੀ ਸੋਚ ਕੇ ਆਏ ਆ?
ਜਿੰਦੇ ਲਗਵਾ ਕੇ ਜਾਵਾਂਗੇ ਅੱਜ ਤਾਲੇ, ਅਸੀਂ ਸੋਚ ਕੇ ਆਏ ਆ ਸੋਚ।
ਕਹਿਣ ਦਾ ਮਤਲਬ ਆਪਣੀਆਂ ਗੱਡੀਆਂ ਇੱਥੋਂ ਫ੍ਰੀ ਲੰਘਿਆ ਕਰਨਗੀਆਂ।
ਫਰੀ ਲੰਘਿਆ ਕਰਨਗੀਆਂ।
ਠੀਕ ਹੈ ਜੀ। ਔਰ ਤੁਸੀਂ ਦੇਖ ਸਕਦੇ ਆ ਬੱਚੇ ਵੀ ਜਿਹੜੇ ਹੈਗੇ ਆ, ਹੱਥਾਂ ਵਿੱਚ ਜਿਹੜੇ ਆ ਉਹ ਝੰਡੇ ਫੜ ਕੇ ਜਿਹੜੇ ਆ ਇਸ ਧਰਨੇ ਦੇ ਵਿੱਚ ਜਿਹੜੇ ਆ ਆਏ ਹੋਏ ਨੇ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਾਡੇ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਸਾਡੀ ਨਾਲ ਦੀ ਜਥੇਬੰਦੀ ਦੇ, ਉਹ ਲੁਧਿਆਣਾ ਤੋਂ ਪਹੁੰਚੇ ਨੇ, ਉਹਨਾਂ ਦਾ ਧੰਨਵਾਦ।
ਆਪਣੇ ਤੁਸੀਂ ਕਿਹੜੀ ਯੂਨੀਅਨ ਤੋਂ ਆਏ ਹੋ ਔਰ ਕਿੱਧਰੋਂ ਆਏ ਹੋ?
ਉੱਥੇ ਪਿਕਅਪ ਯੂਨੀਅਨ ਸ਼ੇਰਾ ਮਲੇਰਕੋਟਲਾ ਤੋਂ, ਉਹ ਵੀ ਸਪੈਸ਼ਲ ਬਾਬਾ ਦੇ ਜੋ ਬੜੇ ਸਿਰਕੱਢ ਵਰਕਰ ਨੇ, ਉਹ ਟਰੱਕਾਂ ਦੇ ਵਿੱਚ ਸੰਗਤ ਭਰ ਕੇ ਲਿਆਏ ਨੇ।
ਆਲ ਇੰਡੀਆ ਕਿਸਾਨ ਸਭਾ 1936। ਹਾਂਜੀ। ਹਾਂਜੀ, ਕੀ ਕਹਿਣਾ ਚਾਹੋਗੇ ਜੀ?
ਮੈਂ ਉਹਨਾਂ ਦਾ ਇੱਥੇ ਆਉਣ ਤੇ ਧੰਨਵਾਦ ਕਰਦਾ ਜੀ।
ਇਹ ਪਹਿਲਾਂ ਆਪਣਾ ਨਾਮ ਔਰ ਪਿੰਡ ਵਗੈਰਾ ਦੱਸੋ।
ਅਸੀਂ ਆਲ ਇੰਡੀਆ ਕਿਸਾਨ ਸਭਾ 1936
ਪਵਨ ਕੁਮਾਰ ਸ਼ਰਮਾ ਇੰਡੋ ਕੈਨੇਡੀਅਨ ਸਕੂਲ ਤੋਂ ਆਏ ਨੇ ਆਪਣੇ ਸੰਗੀ ਸਾਥੀਆਂ ਦੇ ਨਾਲ, ਬਹੁਤ ਬਹੁਤ ਧੰਨਵਾਦੀ ਗਾ ਇਹਨਾਂ ਦੇ।
ਜ਼ਿਲ੍ਹਾ ਪ੍ਰਧਾਨ ਜਸਵੀਰ ਝੱਜ, ਮੇਰੇ ਨਾਲ ਚਮਕੌਰ ਸਿੰਘ ਵਰਮੀ ਜਨਰਲ ਸਕੱਤਰ, ਮੁਲਾਜ਼ਮ ਫਰੰਟ ਵੱਲੋਂ ਕੇਵਲ ਸਿੰਘ ਗੰਗਾਇਤ, MS Bhatia.
ਸ਼ਹੀਦ ਭਗਤ ਸਿੰਘ ਮਿਨੀ ਟਰਾਂਸਪੋਰਟ ਆਲ ਪੰਜਾਬ ਦੇ ਜ਼ਿਲ੍ਹਾ ਪ੍ਰਧਾਨ Mandeep Singh ji ਸਿੱਧਾ ਬੇਟ ਦੀ ਟੀਮ ਪਹੁੰਚੀ ਹੈ, ਧੰਨਵਾਦੀ ਹਾਂ।
ਅਸੀਂ ਇੱਥੇ ਇਸ ਕਰਕੇ ਆਏ ਹਾਂ ਵੀ ਬਹੁਤ ਦਿਨਾਂ ਤੋਂ ਇੱਥੇ ਇਹ ਮਸਲਾ ਚੱਲ ਰਿਹਾ ਹੈ ਕਿ ਲਾਡੋਵਾਲ ਟੋਲ ਪਲਾਜ਼ਾ ਜਿਹੜਾ ਸਪੈਸ਼ਲ ਭਾਰਤ ਸਾਰੇ ਦੇਸ਼ ਵਿੱਚੋਂ ਸਭ ਤੋਂ ਵੱਧ ਇਹਦਾ ਟੈਕਸ ਵਸੂਲਿਆ ਜਾਂਦਾ ਹੈ, ਉਹਦਾ ਕਾਰਨ ਕੀ ਹੈ?
ਪ੍ਰਧਾਨ ਗੁਰਦਿਆਲ ਸਿੰਘ ਜੀ ਤਲਵੰਡੀ ਦਸ਼ਮੇਸ਼ ਕਿਸਾਨ ਯੂਨੀਅਨ, ਨਛੱਤਰ ਸਿੰਘ ਜੀ ਇੱਕ ਨਾ ਸਾਡੇ ਇੱਥੇ ਜਿਹੜੇ ਰਾਤ ਦਾ ਦਿਨ ਦੀ ਡਿਊਟੀ ਜਿਹੜੀ ਹੈ, ਬਹੁਤ ਸਾਰੇ ਸਾਡੇ ਸੰਗੀ ਸਾਥੀਆਂ ਨੇ ਦਿੱਤੀ ਹੈ, ਜਿਹੜੇ ਦਿਨ ਰਾਤ ਇਸ ਮੋਰਚੇ ਦੇ ਵਿੱਚ ਰਹੇ ਨੇ ਔਰ ਮੇਰੇ ਖਿਆਲ 'ਚ ਅੱਜ ਰਾਤ ਨੂੰ ਰੱਜ ਕੇ ਸੌਣਗੇ।
ਵੈਸੇ ਤਾਂ ਇਹ ਟੋਲ ਟੈਕਸ ਹੋਣੇ ਨਹੀਂ ਚਾਹੀਦੇ, ਕਿਉਂਕਿ ਅਸੀਂ ਜਦੋਂ ਵੀ ਕੋਈ ਵਹੀਕਲ ਖਰੀਦਦੇ ਹਾਂ, ਉਹ ਭਾਵੇਂ ਐਕਟਿਵਾ ਜਾਂ ਮੋਪੜ ਵੀ ਲੈ ਲਈਏ,
ਉਹਨਾਂ ਦੇ ਵਿੱਚ ਸਰਦਾਰ ਨਛੱਤਰ ਸਿੰਘ ਜੀ ਰੌੜ, ਗੋਲੂ
ਸੂਈ ਤੋਂ ਲੈ ਕੇ ਅੱਗੇ ਤੱਕ ਟੈਕਸ ਦੇ ਰਹੇ ਆ,
ਉਹਦੀ ਜੀ ਅਸੀਂ ਉਹਦੀ ਰਜਿਸਟ੍ਰੇਸ਼ਨ ਦਿੰਦੇ ਹਾਂ, ਉਹਦੇ ਗੁੱਡ ਟੈਕਸ ਦਿੰਦੇ ਹਾਂ, ਉਹਦੀ ਇੰਸ਼ੋਰੈਂਸ ਕਰਾਉਂਦੇ ਹਾਂ, ਅਸੀਂ ਪੈਰ ਪੈਰ 'ਤੇ ਉਹਦੇ ਟੈਕਸ ਦਿੰਦੇ ਹਾਂ।
ਸਹਿਲ, ਮੰਗਤ ਸਿੰਘ, ਤੀਰਥ ਸਿੰਘ ਜੀ ਨਾਮਧਾਰੀ, ਸੁੱਖਾ, ਸੁਰਿੰਦਰ ਸਿੰਘ ਜੀ ਪਵਾਰ, ਇਹ ਪ੍ਰਧਾਨ ਜੀ ਦੇ ਨਾਲ ਇੱਥੇ ਦਿਨ ਰਾਤ ਇਹਨਾਂ ਨੇ ਜਿਹੜੀ ਹੈਗੀ ਹੈ ਉਹ ਡਿਊਟੀ ਨਿਭਾਈ ਆ।
ਜਦੋਂ ਕਿ ਭਾਰ ਢੋਣ ਵਾਲੇ ਜਿਹੜੇ ਵਾਹਨ ਨੇ ਉਹ ਗੁੱਡ ਟੈਕਸ ਵੀ ਦਿੰਦੇ ਨੇ ਨਾਲ। ਜਦੋਂ ਸਾਡੇ ਕੋਲੋਂ ਇੰਨੇ ਟੈਕਸ ਲਏ ਜਾਂਦੇ ਨੇ ਤਾਂ ਇਹ ਅਲੱਗ ਤੋਂ ਟੋਲ ਪਲਾਜ਼ਾ ਕਾਹਦੇ ਲਈ?
ਅਸੀਂ ਇਹਨਾਂ ਦੇ ਤਹਿ ਦਿਲੋਂ ਸ਼ੁਕਰਗੁਜ਼ਾਰ ਆ ਕਿ ਬਿਨਾਂ ਕਿਸੇ ਲਾਲਚ ਕੋਈ
ਜੇ ਸਰਕਾਰ ਨੇ ਇਹਦਾ
ਕਹਿਣ ਦਾ ਮਤਲਬ ਇੱਕ ਟੈਕਸ ਲਿਆ ਜਾਵੇ,
ਸਾਰਾ ਕੰਮ ਕਾਰ ਛੱਡ ਕੇ ਇੱਥੇ ਪਹੁੰਚੇ ਨੇ, ਇਹਨਾਂ ਦੇ ਧੰਨਵਾਦੀ ਆ।
ਨਹੀਂ, ਜਾਂ ਤਾਂ ਇਹ ਟੈਕਸ ਲੈ ਲੈਣ ਜਾਂ ਜਿਹੜੇ ਤਿੰਨ ਟੈਕਸ ਸਾਡੇ ਕੋਲੋਂ
ਪਰ ਇਹ ਵੀ ਟੈਕਸ ਲਿਮਟ 'ਚ ਹੋਣਾ ਚਾਹੀਦਾ।
ਨਾਜਰ ਸਿੰਘ ਜੀ ਲੁਧਿਆਣਾ ਸੁਪਰ ਟੈਕਸੀ
ਨਹੀਂ, ਕਿਉਂ ਹੋਵੇ,
ਠੀਕ
ਸਟੈਂਡ ਪ੍ਰਧਾਨ ਜਗਮੋਹਨ ਸਿੰਘ ਜੀ ਦੇ ਸਮੂਹ ਮੈਂਬਰ ਇੱਥੇ ਆਏ ਨੇ।
ਕਿਉਂ ਹੋਵੇ ਜੀ? ਜਦੋਂ ਸਾਡੇ ਕੋਲੋਂ registration, road tax, good tax ਲਿਆ ਜਾਂਦਾ ਹੈ
ਉਹ ਲਿਆ ਜਾਂਦਾ
ਸਿੰਘ ਖੋਸਲਾ ਮੀਤ
ਤਾਂ ਸਾਡੇ ਕੋਲੋਂ ਟੋਲ ਟੈਕਸ ਕਿਉਂ?
ਤੇ ਫਿਰ ਇਹ ਨਹੀਂ ਲਿਆ
ਪ੍ਰਧਾਨ
ਇਹ ਜਾਂ ਇਹ
ਜਾਣਾ ਚਾਹੀਦਾ,
ਪੰਜਾਬ, ਉਹ ਵੀ ਜਿਹੜੇ
ਲੈ ਲੈਣ ਜਾਂ ਉਹ ਲੈ ਲੈਣ,
ਉਹ ਲੈ ਲੈਣ।
ਸਾਡੀ ਯੂਨੀਅਨ ਤੋਂ ਉਹ
ਜੇ ਇਹ ਵੀ
ਠੀਕ ਹੈ ਜੀ।
ਵੀ ਇੱਥੇ ਆਏ ਨੇ, ਉਹਨਾਂ ਨੂੰ ਜੀ
ਲੈਣਾ ਤਾਂ
ਦੂਸਰੀ ਗੱਲ,
ਆਇਆਂ ਕਹਿੰਦੇ।
ਇਹਦੀ ਕੀ ਸਮਾਂ ਸੀਮਾ ਤੈਅ ਹੋਣੀ ਚਾਹੀਦੀ ਆ,
ਇਹਦੀ ਸਮਾਂ ਸੀਮਾ ਇਹਨਾਂ ਦੀ ਤੈਅ ਕੀਤੀ ਹੋਈ ਹੈ, ਪਰ ਉੱਤਰ ਕਾਟੋ ਮੈਂ ਚਣਾ, ਇਹ ਸਰਮਾਏਦਾਰੀ ਸਿਸਟਮ ਜਿਹੜੀ ਇਹਦੇ ਉੱਤੇ ਸਰਕਾਰਾਂ ਚੱਲਦੀਆਂ ਨੇ, ਉਹ ਕਦੋਂ ਇਹਨਾਂ ਦੀ ਭਾਈਵਾਲੀ ਦੇ ਵਿੱਚੋਂ ਭੱਜਣਗੀਆਂ?
ਸਮਰਾਲਾ ਤੋਂ ਗੁਰਪ੍ਰੀਤ ਸਿੰਘ ਜੀ, ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਗੁਰਪ੍ਰੀਤ ਸਿੰਘ ਜੀ, ਮੱਝ ਮਜਾਰਾ ਕਿਲਾ ਜ਼ਿਲ੍ਹਾ ਮੀਤ ਪ੍ਰਧਾਨ ਲੁਧਿਆਣਾ, ਸਰਦਾਰ ਬਲਜੀਤ ਸਿੰਘ ਜੀ ਮੱਝ ਮਜਾਰਾ ਬਲਾਕ ਪ੍ਰਧਾਨ ਸਮਰਾਲਾ ਤੋਂ ਵੱਡਾ ਜਥਾ ਲੈ ਕੇ ਪਹੁੰਚੇ ਨੇ।
ਕਿਉਂਕਿ ਉਹਨਾਂ ਨੇ ਵੋਟਾਂ ਵੀ ਇਹਨਾਂ ਤੋਂ ਲੈ ਕੇ ਪੈਸੇ ਲੜਦੀਆਂ ਨੇ, ਫੰਡ ਲੈਣੇ ਨੇ, ਪਿੱਛੇ ਕਿੰਨਾ ਰੌਲਾ ਪੈ ਰਿਹਾ। ਸੋ ਕਹਿਣ ਦਾ ਮਤਲਬ ਇਹ ਹੈ ਕਿ ਇਹ ਲੋਕਾਂ ਉੱਤੇ ਬੋਝ ਪਾਇਆ ਜਾ ਰਿਹਾ।
ਸਰਦਾਰ ਰਣਜੀਤ ਸਿੰਘ ਜੀ ਹਵਾਰਾ ਕਲਾ ਪ੍ਰਧਾਨ ਬਲਾਕ ਖਮਾਣੋ ਤੋਂ ਵੱਡਾ ਜਥਾ ਲੈ ਕੇ ਪਹੁੰਚੇ ਨੇ।
ਅਗਲੀ ਗੱਲ, ਤੀਜਾ ਬੋਝ, ਇਹ ਜਿਹੜੇ ਟੋਲ ਟੈਕਸ ਲੱਗਦੇ ਨੇ ਇਹ ਫਿਰ ਠੇਕੇ ਤੇ ਦੇ ਦਿੱਤੇ ਜਾਂਦੇ ਨੇ।
ਜਸਪਾਲ ਸਿੰਘ ਜੀ ਕਕਰਾਲਾ ਖਮਾਣੋ ਤੋਂ ਬਲਾਕ ਤੋਂ ਇੱਥੇ ਬਹੁਤ ਤਕੜਾ ਜਥਾ ਲੈ ਕੇ ਪਹੁੰਚੇ ਨੇ ਤੇ ਉੱਥੇ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਾਂ ਸਰਦਾਰ ਬਲਵੀਰ ਸਿੰਘ ਜੀ ਥਾਂਦੀ ਪ੍ਰਧਾਨ ਟੈਕਸੀ ਯੂਨੀਅਨ, ਉਹਨਾਂ ਨੇ ਪਹਿਲੇ ਦਿਨ ਤੋਂ ਅੱਜ ਤੱਕ ਜਿਹੜਾ ਉਹ ਸਾਥ
ਠੇਕੇਦਾਰ ਜਿਹੜੀ ਸਿਸਟਮ ਹੈ ਉਹ ਤੁਹਾਡੇ ਕੋਲੋਂ ਆਪਦੇ ਖਰਚੇ ਕੱਢ ਕੇ ਪਲੱਸ ਪ੍ਰੋਫਿਟ ਵੀ ਲੈਂਦਾ। ਇੱਥੇ ਸੁਣਨ ਵਿੱਚ ਇਹ ਆਇਆ ਵੀ 8 ਲੱਖ ਰੁਪਈਆ ਹਰ ਰੋਜ਼ ਦਾ ਇੱਥੋਂ ਇਕੱਠਾ ਹੁੰਦਾ।
ਵੱਧ ਹੁੰਦਾ ਹੋਣਾ।
ਸਾਡਾ ਦਿੱਤਾ ਹੈ, ਮੈਂ ਉਹਨਾਂ ਦਾ ਧੰਨਵਾਦ ਕਰਾਂ।
ਇਹ ਸਾਡੇ ਅਸੀਂ ਕਿਹੜਾ ਸਾਨੂੰ ਕਿਸੇ ਨੇ
ਪ੍ਰਧਾਨ ਟਰੱਕ ਯੂਨੀਅਨ
ਠੀਕ ਆ, ਹਾਂਜੀ।
ਅੰਕੜੇ ਦਿੱਤੇ ਨੇ, ਸੁਣਨ ਦੀ ਗੱਲ ਹੈ। ਕਹਿਣ ਦਾ ਮਤਲਬ ਇਹ ਹੈ ਵੀ ਇਹ ਬੋਝ
ਸਰਦੂਲਗੜ੍ਹ ਤੋਂ, ਸ਼ਾਹਗੜ੍ਹ ਪ੍ਰਧਾਨ ਸੁਖਦੀਪ ਸਿੰਘ ਜੀ
ਤੇ ਹੁਣ ਅੱਜ ਮੇਨ ਮਕਸਦ ਕੀ ਹੈਗਾ?
ਇਹ ਮੇਨ ਮਕਸਦ ਇਹ ਹੈ ਵੀ ਇੱਥੇ ਇੱਕ ਟੋਲ ਪਲਾਜ਼ਾ ਐਕਸ਼ਨ ਕਮੇਟੀ ਬਣੀ ਹੈ।
ਭਰਾ ਭੋਲਾ ਪ੍ਰਧਾਨ ਔਰ ਭਜਨ ਸਿੰਘ ਜੀ,
ਠੀਕ ਹੈ,
ਉਸ ਐਕਸ਼ਨ ਕਮੇਟੀ ਨੇ ਇਹ ਕਿਹਾ ਵੀ ਸਾਡੇ 20 ਕਿਲੋਮੀਟਰ ਏਰੀਏ ਵਿੱਚ ਪੈਂਦੇ ਜਿਹੜੇ ਵਾਹਨ ਨੇ ਉਹ ਫ੍ਰੀ ਕੀਤੇ ਜਾਣ, ਜਿਹੜੇ ਲੁਧਿਆਣੇ ਵਿੱਚ ਲੋਕ ਰੋਜ਼ ਰਹਿੰਦੇ ਨੇ, ਇੱਧਰ ਨੂੰ ਜਾਂਦੇ ਨੇ, ਉਹ ਸ਼ਰਮ ਦੀ ਗੱਲ ਹੈ।
ਲਖਵਿੰਦਰ ਸਿੰਘ ਜੀ ਰਾਏ, ਲਖਵਿੰਦਰ ਸਿੰਘ ਕਾਕਾ, ਬਿੰਦਾ ਮੁਸ਼ਕੀ, ਰਣਜੀਤ ਸਿੰਘ ਜੀ ਮਾਦਪੁਰ,
ਲੋਕਲ ਆਉਣੀ ਤਾਂ ਆਣਾ ਜਾਣਾ ਹੀ ਆ।
ਦੇਖੋ ਜੀ, ਧਰਮ ਦਾ ਪ੍ਰਚਾਰ ਹੋ ਰਿਹਾ ਹੈ। ਦੇਸ਼ ਦੀ ਰਾਜਧਾਨੀ ਤੋਂ ਸ੍ਰੀ ਹਰਿਮੰਦਰ ਸਾਹਿਬ ਨੂੰ ਜਿਹੜੀ ਇਹ ਸੜਕ ਜਾਂਦੀ ਹੈ, ਇਹਦੇ ਉੱਪਰ ਲੱਖਾਂ ਸ਼ਰਧਾਲੂ ਲੰਘਦੇ ਨੇ, ਉਹ ਕਿੰਨੀ ਜਗ੍ਹਾ ਟੈਕਸ ਦੇ ਕੇ ਜਾ ਰਹੇ ਨੇ। ਇਹ ਸ਼ਰਮ ਦੀ ਗੱਲ ਹੈ ਕਿ ਉਹਨਾਂ ਦੀ ਸ਼ਰਧਾ ਉੱਤੇ ਵੀ ਟੈਕਸ ਲਾਇਆ ਜਾ ਰਿਹਾ। ਸੋ ਅਜਿਹੇ ਟੈਕਸਾਂ ਨੂੰ ਵਾਪਸ ਕਰਾਉਣ ਦੇ ਲਈ ਇਹ ਕਮੇਟੀ ਨੇ ਅੱਜ ਕਾਲ ਦਿੱਤੀ ਹੈ ਕਿ ਅਸੀਂ 2:30 ਵਜੇ ਜੇ ਸਾਡੀ ਕਿਸੇ ਪ੍ਰਸ਼ਾਸਨ ਦੇ ਬੰਦੇ ਨੇ ਆ ਕੇ ਗੱਲ ਨਾ ਸੁਣੀ ਵੀ ਤਾਂ ਅਸੀਂ ਇਸ ਟੋਲ ਪਲਾਜ਼ੇ ਨੂੰ ਪੱਕਾ ਤਾਲਾ ਲਾ ਦਿਆਂਗੇ ਤੇ ਅਸੀਂ ਪ੍ਰਸ਼ਾਸਨ ਦੀ ਉਡੀਕ ਕਰਦੇ ਹਾਂ ਕਿ ਉਹ ਇੱਥੇ ਆਉਣ ਤੇ ਗੱਲ ਕਰਨ।
ਹੀਰਾ ਸਿੰਘ ਕਲੋਨੀ ਤੋਂ, ਉਹਨਾਂ ਦੇ ਨਾਲ ਸਨੀ ਸਿੰਘ, ਇਹ ਸਾਡੇ ਜਿੱਥੇ ਭਾਰਤੀ ਕਿਸਾਨ ਯੂਨੀਅਨ ਦੇ ਮੈਂਬਰ ਨੇ, ਇਹਨਾਂ ਨੇ
ਪੰਜਾਬ ਭਾਵੇਂ ਇਹ ਟੋਲ ਪਲਾਜ਼ਾ ਜਿਹੜਾ ਨੈਸ਼ਨਲ ਸੜਕ ਤੇ ਪੈਂਦਾ, ਇਹ ਨੈਸ਼ਨਲ ਜਿਹੜੀ ਹੈਗੀ ਅਥਾਰਟੀ ਇਹ ਸੈਂਟਰ ਦੇ ਅਧੀਨ ਆਉਂਦੀ ਹੈ, ਭਾਰਤ ਸਰਕਾਰ ਦੇ ਅਧੀਨ ਆਉਂਦੀ ਹੈ, ਪਰ ਪੰਜਾਬ ਸਰਕਾਰ ਨੂੰ ਲੋਕਾਂ ਦੀ ਗੱਲ ਉਹਨਾਂ ਤੱਕ ਜ਼ਰੂਰ ਪਹੁੰਚਾਉਣੀ ਚਾਹੀਦੀ ਹੈ ਤੇ ਉਹਨੂੰ ਵਿੱਚ ਇਹਦੇ ਵੀਡੀਓ ਦੇ ਤੌਰ ਤੇ ਆ ਕੇ ਗੱਲ ਕਰਨੀ ਬਣਦੀ ਹੈ।
1 ਕੁਆਂਟਲ 20 ਕਿਲੋ ਦੁੱਧ ਸਰਦਾਰ ਸਾਡੇ ਬੁੱਧ ਸਿੰਘ ਜੀ, ਉਹ ਸਾਡੇ ਜਿਹੜੇ ਬਲਾਕ ਪ੍ਰਧਾਨ ਨੇ, ਇਧਰੋਂ ਸਰਕਲ ਪ੍ਰਧਾਨ ਨੇ,
ਅਸੀਂ ਇਸ ਕਰਕੇ ਆਏ ਹਾਂ।
ਔਰ ਤੁਸੀਂ ਦੇਖ ਪਾ ਰਹੇ ਹੋ, ਇਹਨਾਂ ਨੇ ਕਿਹਾ ਕਿ ਅਗਰ 2:30 ਵਜੇ ਤੱਕ ਸਾਡੀ ਗੱਲ ਦੀ ਸੁਣਵਾਈ ਨਾ ਹੋਈ ਤਾਂ ਆਪਣੇ ਪੱਧਰ ਦੇ ਉੱਪਰ ਜਿਹੜਾ ਕਿ ਇਹ ਟੋਲ ਪਲਾਜ਼ੇ ਤੇ ਜਿਹੜੀ ਆ ਉਹ ਅਗਲੀ ਕਾਰਵਾਈ।
ਉਹ ਵੀ ਲੈ ਕੇ ਆਏ ਨੇ ਜੀ। ਸਾਥੀ ਜਿਹੜੇ ਆ ਉਹ ਵੀ 40 40 ਕਿਲੋ ਦੁੱਧ ਜਿਹੜਾ ਲੈ ਕੇ ਆਏ ਨੇ, ਬਹੁਤ ਧੰਨਵਾਦੀ ਆ। ਸਨੀ ਸਿੰਘ ਜੀ ਸਾਥੀ ਆ, ਉਹ ਵੀ ਪਹੁੰਚੇ ਨੇ,
ਜੀ ਭਾਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਕਿਹੜੀ ਯੂਨੀਅਨ ਵੱਲੋਂ ਆ ਤੇ ਕੀ ਕਹਿਣਾ ਚਾਹੁੰਦੇ ਆ ਜੀ?
ਮੈਂ ਜੀ ਇੱਥੇ ਅਸੀਂ ਅੱਜ 15 ਦਿਨ ਹੋ ਗਏ, ਸਾਡੇ ਦੋ ਜਥੇਬੰਦੀਆਂ ਵੱਲੋਂ ਭਾਰਤੀ ਕਿਸਾਨ ਯੂਨੀਅਨ ਦੁਆਬਾ, ਜਿਨ੍ਹਾਂ ਦਾ ਮੈਂ ਮਾਲਵੇ ਦਾ ਪ੍ਰਧਾਨ ਆ, ਦਾਸ ਦਾ ਨਾਂ ਇੰਦਰਵੀਰ ਸਿੰਘ ਕਾਦੀਆਂ, ਤੇ ਦੂਜੀ ਜਥੇਬੰਦੀ ਵੱਲੋਂ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ,
ਠੀਕ ਹੈ ਜੀ। ਹੂੰ ਹੂੰ ਠੀਕ ਹੈ ਜੀ।
ਬੀਕੇ ਜੂਟ ਗਾਉਂਦਾ ਕਲੇਰ ਗਰੁੱਪ
ਠੀਕ ਹੈ ਜੀ।
ਸਾਡੇ ਦੋਨਾਂ ਵੱਲੋਂ ਇਹ ਪ੍ਰੋਗਰਾਮ ਉਲੀਕਿਆ ਗਿਆ ਸੀ।
ਲੁਧਿਆਣੇ ਤੋਂ ਵੀ ਪਹੁੰਚੇ ਨੇ, ਸਾਰਿਆਂ ਦੇ ਬਹੁਤ ਬਹੁਤ ਧੰਨਵਾਦੀ ਆ ਜੀ।
ਅੱਜ 15 ਦਿਨ ਹੋ ਗਏ ਅਸੀਂ ਇੱਥੇ ਮੋਰਚਾ ਲਾ ਕੇ ਬੈਠੇ ਆ।
ਅੱਛਾ ਜੀ।
ਰਿੱਕੀ
ਔਰ ਸਾਡੀ ਜਿਹੜੀਆਂ ਮੰਗਾਂ ਸੀਗੀਆਂ ਉਹ ਸੀਗੀਆਂ ਵੀ ਇਹ ਜਿਹੜਾ ਟੋਲ ਰੇਟ ਆ, ਜਿਹੜਾ ਨਿਰੰਤਰ ਇਹਨਾਂ ਵਧਾ ਰਹੇ ਨੇ, ਵੀ ਉਹਨਾਂ ਨੂੰ ਘੱਟ ਕੀਤਾ ਜਾਵੇ, ਔਰ ਜਿਹੜੀਆਂ ਹੋਰ ਸਹੂਲਤਾਂ ਨੇ ਜਾਂ ਰੋਡਸ ਨੇ, ਲਾਈਟਾਂ ਨੇ, ਡਰੇਨੇਜ ਸਿਸਟਮ ਆ, ਉਹਨੂੰ ਠੀਕ ਕੀਤਾ ਜਾਵੇ।
ਸਾਡੇ ਨਗਰਾਂ ਦੀ ਵੀ ਜਿਹੜੀ ਆ ਕਾਫੀ ਸੰਗਤ ਆਈ ਆ, ਪ੍ਰੇਮ ਸਿੰਘ ਜੀ, ਮਹਿੰਦਰ ਸਿੰਘ ਜੀ, ਰਿੱਕੀ ਆਇਆ ਟੋਕਣਾ ਤੋਂ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦੀ ਆ। ਬਾਬਾ ਕਸ਼ਮੀਰਾ ਸਿੰਘ ਜੀ ਨਾਮਧਾਰੀ, ਜਿਹੜੇ ਕਿ ਸਾਡਾ ਬਹੁਤ ਜ਼ਿਆਦਾ ਇਹਨਾਂ ਨੇ ਸਾਥ ਦਿੱਤਾ ਸਾਡਾ ਯੂਨੀਅਨ ਦਾ, ਬਹੁਤ ਬਹੁਤ ਧੰਨਵਾਦੀ ਆ ਜੀ ਇਹਨਾਂ ਦੇ ਸਾਰਿਆਂ।
ਔਰ ਅਸੀਂ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦੇ ਦਿੱਤਾ ਸੀ। ਸਾਡੇ ਕੋਲੇ ਕੋਈ ਐਨਐਚਏ ਦਾ ਆਲਾ ਅਧਿਕਾਰੀ ਨਹੀਂ ਆਇਆ ਔਰ ਡੀਸੀ ਮੈਡਮ ਨੇ ਵੀ ਸਾਨੂੰ ਭਰੋਸਾ ਦਵਾਇਆ।
ਜਿੱਥੇ ਜਥੇਬੰਦੀਆਂ ਦੀਆਂ ਹਾਜ਼ਰੀਆਂ ਲੱਗ ਰਹੀਆਂ ਨੇ, ਉੱਥੇ ਬੱਗਾ ਕਲਾਂ ਤੋਂ ਪ੍ਰਧਾਨ ਸਰਦਾਰ ਸ਼ਮਸ਼ੇਰ ਸਿੰਘ ਇੱਕ ਬਹੁਤ ਵੱਡਾ ਕਾਫਲਾ ਲੈ ਕੇ ਆਏ ਆ, ਉਹਨਾਂ ਦਾ ਧੰਨਵਾਦ।
ਕੱਲ ਐਸਡੀਐਮ ਸਾਹਿਬ, ਏਡੀਸੀਪੀ ਸਾਹਿਬ, ਐਸਪੀ ਸਾਹਿਬ ਆਏ ਸਨ। ਉਹ ਕਹਿੰਦੇ ਵੀ ਜਿਹੜੀਆਂ ਤੁਹਾਡੀਆਂ ਮੰਗਾਂ ਨੇ ਅਸੀਂ ਉੱਪਰ ਭੇਜ ਦਿੱਤੀਆਂ ਨੇ, ਇਹਦਾ ਜਲਦ ਤੋਂ ਜਲਦ ਹੱਲ ਕਰਾਇਆ ਜਾਊਗਾ।
ਔਰ ਇਨਸਾਨੀਅਤ ਦੀ ਸੇਵਾ ਫਿਲੌਰ ਤੋਂ ਆਏ ਨੇ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ।
ਪਰ ਅਸੀਂ 30 ਤਰੀਕ ਦਾ ਜਿਹੜਾ ਪ੍ਰੋਗਰਾਮ ਆ ਉਹ ਉਲੀਕਿਆ ਸੀਗਾ ਔਰ ਅੱਜ 30 ਤਰੀਕ ਨੂੰ ਅਸੀਂ 11 ਵਜੇ ਸਟੇਜ ਦੀ ਕਾਰਵਾਈ ਸ਼ੁਰੂ ਕਰਕੇ।
ਅੱਜ ਫੇਰ ਮੇਨ ਮਕਸਦ ਕੀ ਆ?
ਮੇਨ ਮਕਸਦ ਆ ਜੀ, ਇਹਨੂੰ ਪੂਰਨ ਤੌਰ ਤੇ ਅਸੀਂ ਬੰਦ ਕਰਾਵਾਂਗੇ ਜਦ ਤੱਕ ਸਾਡੀਆਂ ਮੰਗਾਂ ਨਹੀਂ ਮੰਨਦੇ।
ਠੀਕ।
ਇਹ ਇਸੇ ਤਰ੍ਹਾਂ ਜਿਵੇਂ 15 ਦਿਨ ਹੋ ਗਏ ਫ੍ਰੀ ਚੱਲਦੇ ਨੂੰ, ਇਹ ਫ੍ਰੀ ਚੱਲੂਗਾ।
ਤੁਸੀਂ ਵੀ ਜਿਹੜਾ ਆ ਕਿ ਇਸ ਧਰਨੇ ਦੇ ਵਿੱਚ ਆਏ ਆ, ਕੀ ਕਹਿਣਾ ਚਾਹੋਗੇ ਜੀ?
ਅਸੀਂ ਟੂਲ ਜਿਹੜਾ ਇਹ
ਪਹਿਲਾਂ ਦੱਸੋ ਕਿੱਥੋਂ ਆਏ ਆ ਤੇ ਨਾਮ ਕੀ ਆ?
ਕਿਸਾਨ ਯੂਨੀਅਨ ਦੁਆਬਾ ਇਸਤਰੀ ਵਿੰਗ, ਹਾਂਜੀ, ਇਸਤਰੀ ਵਿੰਗ ਪ੍ਰਧਾਨ ਲੁਧਿਆਣਾ ਜ਼ਿਲ੍ਹਾ।
ਅੱਛਾ, ਸਾਡੇ ਏਰੀਏ ਦੇ ਹੀ ਆ। ਅੱਛਾ ਜੀ,
ਹਾਂਜੀ, ਲਾਦੀਆਂ ਖੁਰਦ ਤੋਂ ਆਏ ਆ।
ਠੀਕ ਹੈ ਜੀ।
ਹਾਂਜੀ, ਅਸੀਂ ਜਿਹੜਾ ਇਹ ਟੂਲ ਆ 15 ਦਿਨ ਤੋਂ ਅਸੀਂ ਬੈਠੇ ਆ, ਸਾਡੀ ਕੋਈ ਵੀ ਸੁਣਵਾਈ ਨਹੀਂ ਹੋਈ।
ਜਾਣੀ ਖੱਜਲ ਖਰਾਬ ਕਰ ਰਹੀ ਆ ਸਰਕਾਰ। ਠੀਕ ਹੈ ਜੀ।
ਇਸ ਲਈ ਅਸੀਂ ਅੱਜ ਇਹ ਸੋਚਿਆ ਕਿ ਅੱਜ ਅਸੀਂ ਤਾਲੇ ਲਾ ਕੇ ਜਾਣਾ ਕਿ ਅਸੀਂ ਸਾਰੀਆਂ ਗੱਡੀਆਂ ਫ੍ਰੀ ਕਰਨੀਆਂ, ਆਮ ਜਨਤਾ ਸਾਡਾ ਸਾਥ ਦੇਵੇ, ਅਸੀਂ ਆਮ ਜਨਤਾ ਦੇ ਨਾਲ ਆ।
ਪਰ ਜੇ ਸਰਕਾਰ ਸੁਣਵਾਈ ਨਹੀਂ ਕਰਦੀ ਹੈ ਕਿ ਫਿਰ ਕੀ ਕਰਦੇ ਆ?
ਕਿਉਂ ਨਹੀਂ ਸਰਕਾਰ ਸੁਣਵਾਈ ਕਰੂਗੀ? ਕਰੂਗੀ, ਝੰਡੇ ਬੁਲੰਦ ਰਹਿਣਗੇ।
ਕਹਿਣ ਦਾ ਮਤਲਬ ਝੰਡੇ ਬੁਲੰਦ ਰਹਿਣਗੇ।
ਹਾਂਜੀ।
ਵੱਡੇ ਜਥੇ ਨਾਲ ਆਏ ਆ ਜੀ, ਐ ਕਹਿੰਦੇ ਆ, ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ।